ਬਾਈ ਦੀਪ ਦੀ ਯਾਦ ਵਿੱਚ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਇਕੱਤਰ ਹੋਈ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਇੱਥੇ ਇਤਿਹਾਸ ਤੋਂ ਹੀ ਸ਼ੁਰੂ ਕਰਦੇ ਹਾਂ ਵੀ ਆਪਣਾ ਬਹੁਤ ਵੱਡਾ ਤੇ ਵਿਸ਼ਾਲ ਇਤਿਹਾਸ ਆ। ਜੇ ਆਪਾਂ ਗੱਲ ਕਰਨ ਲੱਗੀਏ ਤਾਂ ਕਾਫੀ ਸਮਾਂ ਲੱਗ ਜੂਗਾ ਤੇ ਮੇਰੇ ਤੋਂ ਬਹੁਤ ਵੱਡੇ ਇੱਥੇ ਮੈਂ ਗੱਲ ਕਰਾਂ ਬੁੱਧੀਜੀਵੀ, ਕਥਾਵਾਚਕ, ਪੰਥ ਦਰਦੀ ਬੁਲਾਰੇ ਬਹੁਤ ਬੈਠੇ ਆ, ਆਪਾਂ ਉਹਨਾਂ ਨੂੰ ਵੀ ਸੁਣਨਾ ਤੇ ਇਸ ਲਈ ਤੁਹਾਡਾ ਸਮਾਂ ਜ਼ਿਆਦਾ ਨਾ ਲੈਂਦੇ ਹੋਏ ਆਪਾਂ ਗੱਲ ਇਤਿਹਾਸ ਤੋਂ ਸ਼ੁਰੂ ਕਰਦੇ ਹਾਂ। ਵੀ ਗੱਲ ਬਹੁਤ ਪਿੱਛੇ ਨਾ ਜਾਂਦੇ ਹੋਏ ਆਪਾਂ ਗੱਲ ਸ਼ੁਰੂ ਕਰਦੇ ਹਾਂ ਮੱਸਾ ਰੰਗੜ ਤੋਂ, ਵੀ ਉਦੋਂ ਕਿਵੇਂ ਸਿਰਾਂ ਦੇ ਮੁੱਲ ਪਾਏ ਗਏ ਤੇ ਫਿਰ ਦੋ ਸਿੰਘ ਉੱਠੇ ਬੀਕਾਨੇਰ ਦੀ ਧਰਤੀ ਤੋਂ ਤੇ ਉਸ ਮੱਸੇ ਦਾ ਸਿਰ ਨੇਜਿਆਂ ਤੇ ਟੰਗ ਕੇ ਲੈ ਗਏ। ਉਹਨਾਂ ਨੇ ਇਹ ਗੱਲ ਪ੍ਰਤੱਖ ਕੀਤੀ ਵੀ ਸਾਡੀ ਹੋਂਦ ਹਜੇ ਕਾਇਮ ਆ। ਫਿਰ ਉਸ ਤੋਂ ਬਾਅਦ ਸਮਾਂ ਲੰਘਦਾ ਗਿਆ। ਇਹ ਛੋਟੇ ਛੋਟੇ ਵਾਕਿਏ ਆ ਜਿਹੜੇ ਮੈਂ ਤੁਹਾਡੇ ਨਾਲ ਇੱਕ ਦੋ ਸਾਂਝੇ ਕਰਨੇ ਚਾਹੁੰਦਾ। ਕਾਮਾਗਾਟਾ ਮਾਰੂ ਜਹਾਜ਼ ਇੱਕ ਜਾਪਾਨੀ ਜਹਾਜ਼ ਸੀ ਜੋ ਕੈਨੇਡਾ ਦੀ ਧਰਤੀ ਤੇ ਸਿੱਖਾਂ ਨੇ ਚਲਾਇਆ ਤੇ ਉਹਨਾਂ ਨੇ ਵੀ ਆਪਣੀ ਹੋਂਦ ਬਚਾਈ। ਸਮੇਂ-ਸਮੇਂ ਤੇ ਜੁਝਾਰੂ ਸਿੰਘਾਂ ਨੇ ਬਹੁਤ ਘਾਲਣਾ ਘਾਲੀ, ਸ਼ਹੀਦੀਆਂ ਦਿੱਤੀਆਂ ਆਪਣੀ ਪੰਥ ਬਚਾਉਣ ਨੂੰ, ਆਪਣੀ ਸਿੱਖੀ ਬਚਾਉਣ ਨੂੰ, ਆਪਣੀ ਹੋਂਦ ਬਚਾਉਣ ਨੂੰ। ਉਸ ਤੋਂ ਬਾਅਦ ਫਿਰ ਸਮਾਂ ਲੰਘਦਾ ਗਿਆ, ਭਾਰਤ ਦੇਸ਼ ਆਜ਼ਾਦ ਹੋ ਗਿਆ। ਭਾਰਤ ਦੇਸ਼ ਆਜ਼ਾਦ ਹੋਣ ਤੋਂ ਬਾਅਦ ਸਭ ਤੋਂ ਵੱਧ ਉਸ ਵਿੱਚ ਕੁਰਬਾਨੀਆਂ ਕੀਤੀਆਂ, ਸ਼ਹਾਦਤਾਂ ਦਿੱਤੀਆਂ, ਉਹ ਦਿੱਤੀਆਂ ਸਿੱਖਾਂ ਨੇ ਤੇ ਪੰਜਾਬੀਆਂ ਨੇ। ਪਰ ਉਸ ਆਜ਼ਾਦੀ ਤੋਂ ਬਾਅਦ ਸਾਨੂੰ ਕੀ ਮਿਲਿਆ? ਸਾਨੂੰ ਮਿਲਿਆ ਪੰਜਾਬੀ ਸੂਬੇ ਦਾ ਮੋਰਚਾ, ਕਪੂਰੀ ਦਾ ਮੋਰਚਾ, ਧਰਮ ਯੁੱਧ ਮੋਰਚਾ। ਜਿਸ ਆਜ਼ਾਦੀ ਲਈ ਸਭ ਤੋਂ ਵੱਧ ਸੰਘਰਸ਼ ਕੌਮ ਨੇ ਘਾਲਿਆ, ਪਰ ਮਿਲਿਆ ਕੁਝ ਵੀ ਨਹੀਂ। ਰਾਜ ਸਾਡਾ ਲੈ ਗਏ ਤੇ ਬਾਅਦ ਚ ਸਾਨੂੰ ਮੋਰਚੇ ਲਾਉਣੇ ਪਏ।
ਫਿਰ ਗੱਲ ਪੰਜਾਬ ਦੀ ਹੋਣ ਲੱਗੀ, ਪੰਜਾਬੀਅਤ ਦੀ ਹੋਣ ਲੱਗੀ, ਸਿੱਖੀ ਦੀ ਹੋਣ ਲੱਗੀ, ਪਾਣੀਆਂ ਦੀ ਹੋਣ ਲੱਗੀ ਤੇ ਇਸ ਨੂੰ ਮੋਰਚਿਆਂ ਨੂੰ ਇੱਕ ਰੂਪਰੇਖਾ ਦਿੱਤੀ ਗਈ, ਸ਼੍ਰੀ ਅਨੰਦਪੁਰ ਸਾਹਿਬ ਵਾਲਾ ਮਤਾ। ਪਰ ਉਹ ਵੀ ਸਰਕਾਰਾਂ ਨੂੰ ਮਨਜ਼ੂਰ ਨਹੀਂ ਸੀ। ਉਹਨਾਂ ਨੇ ਆਪਣੇ ਸਭ ਤੋਂ ਇਤਿਹਾਸਕ ਸਥਾਨ ਤੇ ਟੈਂਕ ਚੜਾ ਕੇ ਫੌਜੀ ਹਮਲਾ ਕਰਤਾ ਤੇ ਉਹ ਹਮਲੇ ਤੋਂ ਬਾਅਦ ਇਹ ਸੋਚਦੇ ਸੀ ਵੀ ਜਿਹੜਾ ਸੰਘਰਸ਼ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਵਿੱਢਿਆ ਉਸ ਨੂੰ ਅਸੀਂ ਠੱਲ ਪਾ ਲਾਂਗੇ, ਪਰ ਉਹ ਸਰਕਾਰਾਂ ਨਹੀਂ ਜਾਣਦੀਆਂ ਵੀ ਇਸ ਨਾਲ ਉਸ ਸੰਘਰਸ਼ ਨੂੰ ਠੱਲ ਨਹੀਂ ਪਈ। ਫਿਰ ਸਮਾਂ ਲੰਘਦਾ ਗਿਆ, ਜਿਵੇਂ ਬਾਈ ਦੀਪ ਗੱਲ ਕਰਦਾ ਹੁੰਦਾ ਸੀ ਵੀ ਕਲਾ ਵਰਤਦੀ ਆ, ਫਿਰ ਕਲਾ ਵਰਤੀ। ਸਰਕਾਰ ਨੇ ਕਿਸਾਨੀ ਕਾਨੂੰਨ ਲਿਆਂਦੇ ਤੇ ਇੱਕ ਚਿਣਗ ਜਾਗੀ, ਜਿਸ ਚਿਣਗ ਨੂੰ ਤੁਸੀਂ ਅੱਜ ਬਾਈ ਦੀਪ ਦੇ ਰੂਪ ਵਿੱਚ ਯਾਦ ਕਰਦੇ ਹੋ। ਉਹ ਚਿਣਗ ਸੀ ਜਿਹਨੇ ਆਪਾਂ ਨੂੰ ਇਹ ਦੱਸਿਆ ਤੇ ਸੰਤਾਂ ਦੇ ਵਿੱਢੇ ਸੰਘਰਸ਼ ਨੂੰ ਅੱਗੇ ਲੈ ਕੇ ਗਏ ਤੇ ਜਿਹੜੀ ਉਸ ਵਿੱਚ ਖੜੋਤ ਆਈ ਸੀ ਉਸ ਨੂੰ ਤੋੜਿਆ ਤੇ ਆਪਾਂ ਨੂੰ ਦੱਸਿਆ ਵੀ ਇਹ ਆਪਣੀ ਫਸਲਾਂ ਦੀ ਨਹੀਂ, ਇਹ ਆਪਣੀ ਨਸਲਾਂ ਦੀ ਲੜਾਈ ਆ, ਇਹ ਆਪਣੇ ਪੰਜਾਬ ਦੀ ਲੜਾਈ ਆ। ਆਪਾਂ ਨੂੰ ਆਪਣੀ ਹੋਂਦ ਬਚਾਉਣੀ ਪਊਗੀ। ਸਰਕਾਰਾਂ ਆਪਣੀ ਨਸਲਕੁਸ਼ੀ ਕਰਨ ਵਿੱਚ ਲੱਗੀਆਂ ਹੋਈਆਂ। ਸਰਕਾਰਾਂ ਨੇ ਇੱਕ ਸੋਚ ਆਪਣੇ ਅੰਦਰ ਐਸੀ ਭਰਤੀ, ਕਿਉਂਕਿ ਉਹ ਬਹੁਤ, ਮੈਂ ਕਹੂੰਗਾ, ਸ਼ਾਤਰ ਦਿਮਾਗ ਲਾਉਂਦੇ ਆ, ਬਹੁਤ ਉਹਨਾਂ ਦੀਆਂ ਟੀਮਾਂ ਲੱਗੀਆਂ ਹੋਈਆਂ, ਵੀ ਇੱਕ ਸੋਚ ਪੰਜਾਬ ਅੰਦਰ, ਸਿੱਖੀ ਅੰਦਰ ਨਸ਼ਿਆਂ ਦੀ ਸੋਚ ਉਹਨਾਂ ਨੇ ਭਰਤੀ, ਆਪਾਂ ਨੂੰ ਨਸ਼ਿਆਂ ਤੇ ਲਾਤਾ, ਗਾਣਿਆਂ ਤੇ ਲਾਤਾ ਨੌਜਵਾਨੀ ਨੂੰ। ਪਰ ਉਹ ਨਹੀਂ ਜਾਣਦੇ ਵੀ ਇਹ ਜਿਵੇਂ ਚਿਣਗ ਆ ਉਹ ਹਰ ਇੱਕ ਦੇ ਦਿਲ ਅੰਦਰ ਉਵੇਂ ਹੀ ਬਲਦੀ ਆ। ਫਿਰ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਆਪਣੇ ਨੌਜਵਾਨ ਬਾਈ ਦੀ ਸੋਚ ਤੇ ਚੱਲਦੇ ਹੋਏ, ਉਹਨਾਂ ਨੇ ਵਹੀਰਾਂ ਵੀ ਘੱਤੀਆਂ। ਵਹੀਰਾਂ ਤੋਂ ਬਾਅਦ ਉਹਨਾਂ ਨੇ ਨਸ਼ਾ ਛਡਾਊ ਮੁਹਿੰਮ ਵੀ ਚਲਾਈ ਤੇ ਸਿੱਖੀ ਦੇ ਲੜ ਲਾਏ, ਪਰ ਉਹਨਾਂ ਨੂੰ ਵੀ ਕੀ ਮਿਲਿਆ? ਉਹਨਾਂ ਨੂੰ ਮਿਲੀ ਡਿਬਰੂਗੜ੍ਹ ਦੀ ਜੇਲ੍ਹ। ਬਾਕੀ ਜਿਹੜੇ ਬਚ ਗਏ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਵਿੱਚ ਡੱਕਤਾ। ਇਹ ਕਿਉਂ ਹੋਇਆ? ਕਿਉਂਕਿ ਆਪਾਂ ਇਕੱਠੇ ਨਹੀਂ ਸੀ। ਆਪਾਂ ਨੂੰ ਇਕੱਠਿਆਂ ਹੋਣਾ ਪਊਗਾ, ਇਹ ਸਰਕਾਰ ਨੂੰ ਦੱਸਣਾ ਪਊਗਾ, ਜਿਹੜਾ ਇਹ ਇਹਨਾਂ ਦੇ ਹਿਸਾਬ ਨਾਲ ਹੀ ਦੱਸਣਾ ਪਊਗਾ, ਜਿਹੜਾ ਇਹਨਾਂ ਨੇ ਲੋਕਤੰਤਰ ਇੱਕ ਆਪਣੇ ਤੇ ਭਾਰੀ ਕੀਤਾ ਹੋਇਆ, ਆਪਾਂ ਨੂੰ ਇਹਨਾਂ ਦਾ ਜਵਾਬ ਉਸ ਲੋਕਤੰਤਰ ਦੇ ਹਿਸਾਬ ਨਾਲ ਹੀ ਦੇਣਾ ਪਊਗਾ।
ਆਪਾਂ ਨੂੰ ਟੀਚਾ ਹੁਣ ਆਉਣ ਵਾਲੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਰੱਖਣਾ ਪਊਗਾ ਤੇ ਉਸ ਤੋਂ ਬਾਅਦ ਪੰਜਾਬ ਦੋ ਹਜ਼ਾਰ ਸਤਾਈ ਦਾ ਨਾਅਰਾ ਲਾਉਣਾ ਪਊਗਾ। ਸਤਿ ਸ੍ਰੀ ਅਕਾਲ। ਟੀਚਾ ਰੱਖੋ ਪੰਜਾਬ ਦੋ ਹਜ਼ਾਰ ਸਤਾਈ ਦਾ, ਲੋਕਤੰਤਰ ਹੱਥ 'ਚ ਕਰੋ, ਫਿਰ ਦੇਖੋ ਕਿਵੇਂ ਆਪਣੇ ਸਿੰਘ ਬਾਹਰ ਨਹੀਂ ਆਉਂਦੇ ਜਿਹੜਾ ਜੇਲ੍ਹਾਂ ਵਿੱਚ ਬੈਠੇ ਨੇ, ਕਿ ਫਿਰ ਕਿਵੇਂ ਆਪਣੇ ਪਾਣੀਆਂ ਦੀ ਗੱਲ ਨਹੀਂ ਹੁੰਦੀ, ਪੰਜਾਬੀ ਦੀ ਗੱਲ ਨਹੀਂ ਹੁੰਦੀ, ਪੰਜਾਬ ਦੀ ਗੱਲ ਨਹੀਂ ਹੁੰਦੀ। ਜੇ ਆਪਾਂ ਗੱਲ ਕਰੀਏ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ, ਉਦੋਂ ਵੀ ਬਹੁਤ ਮਿਸਲਾਂ ਸੀ, ਪਰ ਜਦੋਂ ਸੰਪੂਰਨ ਖਾਲਸਾ ਰਾਜ ਦੀ ਗੱਲ ਹੋਈ, ਸਾਰੀਆਂ ਮਿਸਲਾਂ ਇੱਕ ਝੰਡੇ ਥੱਲੇ ਇਕੱਠੀਆਂ ਹੋ ਗਈਆਂ ਤੇ ਉਸ ਤੋਂ ਬਾਅਦ ਕਿਵੇਂ ਖਾਲਸਾ ਰਾਜ ਸਥਾਪਿਤ ਹੋਇਆ ਤੁਸੀਂ ਸਾਰੇ ਭਲੀ ਭਾਤੀ ਜਾਣਦੇ ਹੋ। ਤੇ ਫਿਰ ਜੇ ਆਪਾਂ ਅੱਜ ਆਪਣੇ ਨਿੱਜੀ ਹਿੱਤ ਇੰਨੇ ਵੱਡੇ ਹੋ ਸਕਦੇ ਆ ਵੀ ਆਪਾਂ ਇਕੱਠਿਆਂ ਨਹੀਂ ਹੋ ਸਕਦੇ, ਆਪਾਂ ਨੂੰ ਇਕੱਠੇ ਹੋਣਾ ਪਊਗਾ। ਜੇ ਆਪਾਂ ਗੱਲ ਖਾਲਸਾ ਰਾਜ ਦੀ ਕਰੀਏ, ਖਾਲਸਾ ਰਾਜ ਉਹ ਰਾਜ ਜਿਹੜਾ ਸਾਰੇ ਪੰਜਾਬੀਆਂ ਦਾ। ਆਪਾਂ ਨੂੰ ਆਪਣੇ ਗੁਰੂ ਸਾਹਿਬ ਨੇ ਵੀ ਕਿਹਾ ਵੀ ਸਾਰੇ ਧਰਮ ਬਰਾਬਰ ਆ, ਸਾਰੇ ਧਰਮਾਂ ਦਾ ਇੱਥੇ ਸਤਿਕਾਰ ਆ, ਤੇ ਆਪਾਂ ਆਪਣੇ ਰਾਜ ਵਿੱਚ ਸਾਰਿਆਂ ਦਾ ਸਤਿਕਾਰ ਆ ਤੇ ਆਪਾਂ ਇਕੱਠੇ ਹੋਈਏ। ਇੱਥੇ ਜੇ ਆਪਾਂ ਗੱਲ ਕਰੀਏ ਅੱਜ ਸਾਰੀਆਂ ਹੀ ਜਿਹੜੀਆਂ ਆਪਣੀਆਂ ਪੰਥਕ ਪਾਰਟੀਆਂ ਦੇ ਆਗੂ ਬੈਠੇ ਆ, ਆਪਾਂ ਨੂੰ ਇਕਜੁੱਟ ਹੋਣਾ ਚਾਹੀਦਾ। ਇੱਕ ਆਪਣੀ ਪੰਥਕ ਪਾਰਟੀ ਜਿਹੜੇ ਆਪਦੇ ਆਪ ਨੂੰ ਕਹਿੰਦੀ ਸੀ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਵੀ ਮਜ਼ਾਕ ਬਣਾ ਰੱਖਿਆ। ਆਪਾਂ ਕਿਸੇ ਟਾਈਮ ਉਹਨਾਂ ਦੀਆਂ ਗੱਲਾਂ ਵਿੱਚ ਆ ਗਏ ਸੀ, ਸਾਰੇ ਹੀ ਆ ਕੇ ਉਹਨਾਂ ਨੇ ਅਲਾਇੰਸ ਵੱਡੀਆਂ ਵੱਡੀਆਂ ਪਾਰਟੀਆਂ ਨਾਲ ਕਰਕੇ ਆਪਣੇ ਤੇ ਰਾਜ ਕਰ ਲਿਆ। ਆਪਾਂ ਨੂੰ ਇੰਨਾ ਉਹਨਾਂ ਦਿੱਲੀ ਦੀਆਂ ਪਾਰਟੀਆਂ ਨਾਲ ਅਲਾਇੰਸ ਕਰਨ ਦੀ ਲੋੜ ਨਹੀਂ, ਆਪਾਂ ਤਾਂ ਆਪ ਹੀ ਇਕੱਠੇ ਹੋ ਜਾਈਏ, ਆਪਾਂ ਰਾਜ ਇਹਨਾਂ ਨੂੰ ਆਪੇ ਕਰਕੇ ਦਿਖਾ ਦਾਂਗੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿੱਥੇ ਵੀ ਕੋਈ ਮੀਟਿੰਗ ਆਪਾਂ ਇਕੱਠੇ ਹੋਈਏ ਰੱਖੀਏ ਤੇ ਆਪਾਂ ਆਗਾਜ਼ ਕਰੀਏ, ਆਪਾਂ ਅਲਾਇੰਸ ਕਰੀਏ, ਆਪਾਂ ਆਗਾਜ਼ ਕਰੀਏ ਪੰਜਾਬ ਦੋ ਹਜ਼ਾਰ ਸਤਾਈ ਇੱਕ ਨਾਰਾ ਇੱਥੋਂ ਦਈਏ। ਆਪਣੀ ਪੰਥਕ ਪਾਰਟੀ ਆ, ਆਪਾਂ ਦੋਨੋਂ ਇਲੈਕਸ਼ਨਾਂ ਤੇ ਕਾਬਜ਼ ਹੋਣਾ, ਆਪਾਂ ਨੂੰ ਵੱਖ-ਵੱਖ ਹੋ ਕੇ ਆਪਾਂ ਆਪਣੇ ਏਰੀਏ ਵੰਡ ਲਓ, ਹਲਕੇ ਵੰਡ ਲਓ, ਕਿਉਂ ਨਹੀਂ ਆਪਾਂ ਇੰਨੇ ਕਾਰਜ ਹੋ ਸਕਦੇ ਕਿ ਆਪਾਂ ਭੁੱਖ ਪੱਖ ਦਿੱਲੀ ਦਾ ਹੀ ਪੂਰਨਾ। ਜੇ ਆਪਾਂ ਇਹ ਅਲੱਗ-ਅਲੱਗ ਹੋ ਕੇ ਲੜਦੇ ਰਹੇ, ਆਪਾਂ ਕਦੇ ਰਾਜ ਨਹੀਂ ਕਰ ਸਕਦੇ, ਇਹ ਗੱਲ ਮੈਂ ਇੱਥੋਂ ਕਹਿਣਾ। ਪਰ ਜਿਹੜੀ ਖਾਲਸਾ ਫੌਜ ਰਾਜ ਕਰਨ ਨੂੰ ਬਣੀ ਆ, ਤਾਂ ਆਪਣੇ ਕੋਲੇ ਇਹੀ ਮੌਕਾ ਦੋ ਹਜ਼ਾਰ ਸਤਾਈ, ਇਕੱਠੇ ਹੋ ਜਾਓ, ਜਿੱਥੇ ਲੋੜ ਆ, ਜਿਹਦੀ ਮਿਹਨਤ ਕਰਨੀ ਆ, ਮੈਂ ਕਰਨ ਨੂੰ ਤਿਆਰ ਆ। ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਪਾਂ ਇਕੱਠੇ ਹੋ ਜਾਈਏ, ਅਲਾਇੰਸ ਕਰ ਲਈਏ, ਇਕਜੁੱਟ ਹੋ ਕੇ ਇਲੈਕਸ਼ਨ ਲੜੀਏ ਤੇ ਆਪਣਾ ਰਾਜ ਆਉਣ ਤੋਂ ਆਪਾਂ ਨੂੰ ਕੋਈ ਨਹੀਂ ਰੋਕ ਸਕਦਾ।
ਤੇ ਇੱਕ ਹੋਰ ਜ਼ਰੂਰੀ ਬੇਨਤੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਵੱਲੋਂ ਵੀ ਇੱਕ ਨੰਬਰ ਆ ਜਿਹਦੇ ਤੇ ਮਿਸ ਕਾਲ ਕਰਕੇ ਆਪਾਂ ਪਾਰਟੀ ਦੇ ਮੈਂਬਰ ਬਣ ਸਕਦੇ ਆ, ਉਹ ਵੀ ਆ ਪਚਾਸੀ ਜ਼ੀਰੋ ਦੋ ਜ਼ੀਰੋ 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 ਤਿੰਨ ਨੌ ਉਨਤਾਲੀ, ਪਚਾਸੀ ਜ਼ੀਰੋ ਦੋ ਚਾਰ ਜ਼ੀਰੋ ਉਨਤਾਲੀ। ਇਸ ਤੇ ਤੁਸੀਂ ਮਿਸ ਕਾਲ ਕਰਕੇ ਅਕਾਲੀ ਦਲ ਵਾਰਿਸ ਪੰਜਾਬ ਉਹਦੇ ਮੈਂਬਰ ਬਣ ਸਕਦੇ ਹੋ। ਤੇ ਇੱਕ ਅਫੀਸ਼ੀਅਲ ਵੈਬਸਾਈਟ ਆ W W W A D W P D dot O R G, ਇਹਦੀ ਵੀ ਅੱਜ ਆਪਾਂ ਲਾਂਚ ਕਰ ਰਹੇ ਹਾਂ ਇੱਥੇ। ਤੇ ਆਪਾਂ ਇਸ ਵੈਬਸਾਈਟ ਤੇ ਜਾ ਕੇ ਸਾਰੀ ਡਿਟੇਲ ਪਤਾ ਕਰ ਸਕਦੇ ਹਾਂਗੇ। ਬਾਹਰ ਟੇਬਲ ਲੱਗੇ ਹੋਏ ਆ, ਕਾਊਂਟਰ ਲੱਗੇ ਹੋਏ ਆ। ਮੈਂ ਪਰ ਫਿਰ ਤੋਂ ਇੱਕ ਬੇਨਤੀ ਕਰਦਾ ਵੀ ਆਪਾਂ ਨੂੰ ਇਕੱਠਿਆਂ ਹੋਣਾ ਪਊਗਾ, ਆਪਾਂ ਵੱਖ-ਵੱਖ ਹੋ ਕੇ ਨਹੀਂ ਚੱਲ ਸਕਦੇ। ਜਿਵੇਂ ਬਾਈ ਦੀਪ ਵੀ ਕਹਿੰਦਾ ਹੁੰਦਾ ਸੀ, ਆਪਾਂ ਨੂੰ ਇੱਕ ਝੰਡੇ ਥੱਲੇ ਇਕੱਠੇ ਹੋਣਾ ਹੀ ਪਊਗਾ, ਆਪਾਂ ਨੂੰ ਸਿਰ ਜੋੜ ਕੇ ਬੈਠਣਾ ਹੀ ਪਊਗਾ। ਅੱਜ ਤੁਸੀਂ ਸਾਰੇ ਇੱਥੇ ਬਾਈ ਦੀਪ ਨੂੰ ਚਾਹਣ ਵਾਲੇ ਇਕੱਤਰ ਹੋਏ ਹੋ, ਤਾਂ ਫਿਰ ਆਪਾਂ ਇੱਥੋਂ ਇੱਕ ਫੈਸਲਾ ਲਈਏ। ਇਹ ਆਪਣੇ ਤੇ ਵੱਖ-ਵੱਖ ਕਰਕੇ ਰਾਜ ਕਰਦੇ ਆ, ਆਪਾਂ ਨੂੰ ਉਹ ਵੱਖ-ਵੱਖ ਵਾਦ ਵਾਲੀ ਨੀਤੀ ਚੋਂ ਨਿਕਲਣਾ ਪਊਗਾ। ਇਹ ਆਪਾਂ ਨੂੰ ਆਪਣੀ ਜਥੇਬੰਦੀਆਂ 'ਚ ਵੰਡ ਦਿੰਦੇ ਆ, ਧੜੇਬੰਦੀਆਂ 'ਚ ਵੰਡ ਦਿੰਦੇ ਆ, ਜਾਤ ਪਾਤ ਤੇ ਵੰਡ ਦਿੰਦੇ ਆ। ਇਹ ਚੀਜ਼ ਆਪਾਂ ਨੂੰ ਸਮਝਣੀ ਪਊਗੀ, ਆਪਾਂ ਨੂੰ ਟੇਬਲ ਟਾਕ ਵੀ ਕਰਨੀ ਪਊਗੀ, ਇੱਕ ਦੂਜੇ ਦੀਆਂ ਸਮਝਣਾ ਵੀ ਪਊਗਾ। ਤੇ ਬਾਕੀ ਹਜੇ ਮੈਥੋਂ ਬਾਅਦ ਹੋਰ ਬਹੁਤ ਬੁਲਾਰੇ ਬੈਠੇ ਆ, ਜਿਵੇਂ ਆਪਣੇ ਐਮਪੀ ਸਾਹਿਬ ਬੈਠੇ ਆ, ਭਾਈ ਸਰਬਜੀਤ ਸਿੰਘ ਜੀ ਖਾਲਸਾ, ਅਕਾਲੀ ਦਲ ਮਾਨ ਦੇ ਮਾਨ ਸਾਹਿਬ ਬੈਠੇ ਆ, ਉਹਨਾਂ ਦੇ ਵੀ ਵਿਚਾਰ ਸੁਣਨੇ ਆ। ਬਾਪੂ ਤਰਸੇਮ ਸਿੰਘ ਜੀ ਮੋਰਾਂ ਵਾਲੀ ਉਹ ਵੀ ਆਪਣੇ 'ਚ ਬੈਠੇ ਆ, ਬਾਪੂ ਜੀ ਵੀ ਬੈਠੇ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ, ਉਹਨਾਂ ਦੇ ਵੀ ਆਪਾਂ ਵਿਚਾਰ ਸੁਣਨੇ ਆ। ਤਾਂ ਥੋੜਾ ਚਿਰ ਹੋਰ ਜਿੱਥੇ ਆਪਾਂ ਇੰਨਾ ਟਾਈਮ ਬੈਠੇ ਆ, ਆਪਾਂ ਹੋਰ ਥੋੜਾ ਟਾਈਮ ਕੱਢੀਏ, ਇਹ ਵਿਚਾਰ ਸੁਣੀਏ। ਤੇ ਮੈਂ ਇੱਕ ਵਾਰ ਆਈ ਹੋਈ ਸਾਰੀ ਸਾਧ ਸੰਗਤ ਦਾ ਧੰਨਵਾਦ ਕਰਦਾ, ਖਾਲਸਾ ਏਡ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਦਾ ਸਾਡੇ ਨਾਲ ਬਹੁਤ ਵੱਡਾ ਸਹਿਯੋਗ ਆ। ਤੇ ਅੱਜ ਇੱਕ ਖੂਨਦਾਨ ਕੈਂਪ ਵੀ ਲੱਗਿਆ ਬਾਈ ਦੀ ਯਾਦ ਵਿੱਚ, ਉੱਥੇ ਵੀ ਨੌਜਵਾਨ ਜਿੰਨੇ ਖੂਨਦਾਨ ਕਰ ਸਕਦੇ ਆ ਉਹ ਜ਼ਰੂਰ ਉਸ ਦਾ ਹਿੱਸਾ ਬਣਨ। ਤੇ ਫਿਰ ਮੈਂ ਲਾਸਟ ਸਾਰੀ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਇੱਥੇ ਪਹੁੰਚਣ ਤੇ, ਬਾਈ ਨੂੰ ਯਾਦ ਕਰਨ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।